ਸੂਫੀ ਗਾਇਕ ਹੰਸਰਾਜ ਹੰਸ ਦੇ ਭਰਾ ਪਰਮਜੀਤ ਹੰਸ ਹਰ ਮੁੱਦੇ ਤੇ ਆਪਣੀ ਬੇਬਾਕੀ ਦੇ ਨਾਲ ਰਾਏ ਰੱਖਦੇ ਨੇ। ਜੀ ਹਾਂ, ਉਹਨਾਂ ਨੇ ਸੋਸ਼ਲ ਮੀਡੀਆ ਤੇ ਹੁਣ ਹਾਲ ਹੀ ਦੇ ਵਿੱਚ ਇੱਕ ਨਵੀਂ ਵੀਡੀਓ ਪੋਸਟ ਕੀਤੀ ਹੈ, ਜਿਸ ਵਿੱਚ ਉਹ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ ਕੁਝ ਗੱਲਾਂ ਆਖਦੇ ਹੋਏ ਸੁਣਾਈ ਦੇ ਰਹੇ ਨੇ। ਉਹਨਾਂ ਕਿਹਾ ਕਿ ਮੈਂ ਬਹੁਤ ਟਾਈਮ ਤੋਂ ਇਹ ਗੱਲਾਂ ਕਹਿਣੀਆਂ ਚਾਹੁੰਦਾ ਸੀ, ਪਰ ਚੁੱਪ ਰਹਿ ਲੈਂਦਾ ਸੀ, ਪਰ ਹੁਣ ਆਪਣੀ ਚੁੱਪੀ ਤੋੜਨੀ ਪਈ ਹੈ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਕਾਂਗਰਸ ਨੂੰ ਸਪੋਰਟ ਕਰ ਰਹੇ ਨੇ, ਕਾਂਗਰਸ ਦਾ ਸਮਰਥਨ ਕਰ ਰਹੇ ਨੇ। ਇਸ ਨੂੰ ਲੈ ਕੇ ਪਰਮਜੀਤ ਹੰਸ ਨੇ ਉਹਨਾਂ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ। ਇਸ ਤੋਂ ਇਲਾਵਾ ਜੋ ਹਰ ਐਤਵਾਰ ਉਹਨਾਂ ਦੇ ਘਰ ਲੋਕ ਇਕੱਠੇ ਹੁੰਦੇ ਨੇ, ਹਰ ਐਤਵਾਰ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਜੋ ਲੋਕਾਂ ਨੂੰ ਸੰਬੋਧਨ ਕਰਦੇ ਨੇ, ਇਸ ਉੱਤੇ ਵੀ ਉਹਨਾਂ ਨੇ ਚੁਟਕੀ ਲੈਂਦਿਆਂ ਕਿਹਾ ਕਿ ਕਿਸ ਗੱਲ ਦਾ ਦਰਬਾਰ ਹਰ ਐਤਵਾਰ ਲਗਾਇਆ ਜਾਂਦਾ ਹੈ। ਜੀ ਹਾਂ, ਉਹਨਾਂ ਨੇ ਕਾਂਗਰਸ ਪਾਰਟੀ ਨੂੰ ਸਮਰਥਨ ਦੇਣ ਤੇ ਅਤੇ ਹਰ ਐਤਵਾਰ ਲੋਕਾਂ ਨਾਲ ਗੱਲਬਾਤ ਕਰਨ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ ਬਹੁਤ ਕੁਝ ਸੁਣਾਇਆ। ਉਹਨਾਂ ਨੇ ਕਿਹਾ ਕਿ ਹੁਣ ਨਿੱਕਾ ਸਿੱਧੂ ਆ ਗਿਆ, ਤੁਸੀਂ ਉਸ ਦੀ ਪਰਵਰਿਸ਼ ਤੇ ਧਿਆਨ ਦਿਓ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਮੈਂ ਛੋਟੀ ਜਿਹੀ ਗੱਲ ਕਰਨੀ ਆ ਤੇ ਤੁਸੀਂ ਇਸ ਗੱਲ ਨੂੰ ਡੀਪਲੀ ਸਮਝੋਗੇ ਤੇ ਤੁਹਾਨੂੰ ਸਮਝ ਆ ਜਾਏਗੀ ਮੈਂ ਕੀ ਕਹਿਣਾ ਚਾਹੁੰਦਾ। ਤੇ ਇਸ ਗੱਲ ਨੂੰ ਪਲੀਜ਼ ਪੁੱਠੀ ਨਾ ਲਿਆ ਜਾਵੇ, ਕਿਉਂਕਿ ਅਸੀਂ ਕਈ ਵਾਰੀ ਸੋਚਦੇ ਸਮਝਦੇ ਨਹੀਂ ਤੇ ਗੱਲ ਨੂੰ ਬਸ ਹੋਰ ਹੀ ਤਰ੍ਹਾਂ, ਹੋਰ ਹੀ ਕੋਈ ਸ਼ਕਲ ਦੇ ਦਿੰਦੇ ਗੱਲ ਨੂੰ। ਪਰ ਮੇਰੀ ਆਦਤ ਹੈ ਕਿ ਮੈਂ ਸੱਚੀ ਗੱਲ ਕਰ ਦਿੰਦਾ। ਗੱਲ ਅੱਜ ਕਰਨੀ ਆ ਭਾਜੀ ਬਲਕੌਰ ਸਾਹਿਬ ਦੀ, ਜਿਹੜੇ ਕਿ ਸਿੱਧੂ ਮੂਸੇਵਾਲਾ ਸਾਹਿਬ ਦੇ ਫਾਦਰ ਨੇ। ਦੇਖੋ, ਸਿੱਧੂ ਮੂਸੇਵਾਲਾ ਚਲੇ ਗਿਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪੂਰੀ ਦੁਨੀਆ ਨੂੰ, ਸਿਰਫ ਪੰਜਾਬੀ ਨਹੀਂ, ਬਾਕੀ ਕਮਿਊਨਿਟੀਆਂ, ਬਾਕੀ ਕੰਟਰੀਜ਼ ਦੇ ਲੋਕਾਂ ਨੂੰ, ਹਰ ਹਰ ਉਸ ਇਨਸਾਨ ਨੂੰ ਦੁੱਖ ਹੈ ਜਿਹਨੂੰ ਮਾੜਾ ਮੋਟਾ ਵੀ ਸਿੱਧੂ ਮੂਸੇਵਾਲ ਬਾਰੇ ਪਤਾ ਸੀਗਾ ਕੌਣ ਹੈ। ਗੱਲਾਂ ਇਹ ਵੀ ਚੱਲਦੀਆਂ ਆਈਆਂ ਉਦੋਂ ਤੇ ਵੀ ਲੋਕਾਂ ਨੇ ਇਸਤੇਮਾਲ ਬਹੁਤ ਕੀਤਾ ਉਹਦੇ ਨਾਮ ਨੂੰ। ਕੋਈ ਭੈਣ ਬਣ ਗਈ, ਕੋਈ ਭਰਾ ਬਣ ਗਿਆ, ਕੋਈ ਦੋਸਤ ਬਹੁਤ ਬਾਅਦ ਚ ਉਹਦੇ ਜਾਣ ਤੋਂ ਬਾਅਦ ਚ ਬਹੁਤ ਦੋਸਤ ਵੀ ਪੁੰਗਰ ਪਏ, ਜਿਹੜੇ ਜਿਉਂਦੇ ਜੀ ਗਾਲਾਂ ਕੱਢਦੇ ਹੁੰਦੇ ਸੀਗੇ, ਜਿਉਂਦੇ ਜੀ ਚਾਹੁੰਦੇ ਹੀ ਨਹੀਂ ਸੀ ਕਿ ਇਹ ਬੰਦਾ ਅੱਗੇ ਆਵੇ ਜਾਂ ਇਹ ਮਾਰੀ ਜਾਵੇ, ਇੱਦਾਂ ਦੀਆਂ ਗੱਲਾਂ ਦਿਲ ਚੋਂ ਚਾਤ ਕਰਦੇ ਸੀ, ਤੇ ਉਹ ਬੰਦੇ ਵੀ ਬਾਅਦ ਵਿੱਚ ਭਰਾ ਬਣ ਗਏ, ਭੈਣਾਂ ਬਣ ਗਈਆਂ। ਤੇ ਚਲੋ ਇਹ ਦੁਨੀਆ ਹੈ, ਦੁਨੀਆ ਨੇ ਤੇ ਕੁਛ ਕਰਨਾ ਹੀ ਹੁੰਦਾ। ਪਰ ਗੱਲ ਜਿਹੜੀ ਕਰਨੀ ਆ ਉਹਨਾਂ ਦੇ ਫਾਦਰ ਸਾਹਿਬ ਦੀ, ਅੱਜ ਮੈਨੂੰ ਇਹ ਮਹਿਸੂਸ ਹੁੰਦਾ ਕਿ ਇਸ ਵੇਲੇ ਜੇ ਸਭ ਤੋਂ ਜ਼ਿਆਦਾ ਇਸਤੇਮਾਲ ਕਰ ਰਿਹਾ ਆਪਣੇ ਪਿਓ ਦੀ ਮੌਤ ਨੂੰ ਜਾਂ ਉਸ ਨਾਮ ਨੂੰ, ਤੇ ਉਹਦਾ ਆਪਣਾ ਹੀ ਪਿਓ ਆ। ਦੇਖੋ, ਜਿੰਨੀ ਉਸ ਪਰਿਵਾਰ ਨੂੰ ਹਮਦਰਦੀ ਮਿਲੀ ਹੈ ਤੇ ਮੈਨੂੰ ਲੱਗਦਾ ਨਹੀਂ ਕਿਸੇ ਦੇ ਹਿੱਸੇ ਆਈ ਹੈ। ਦੁੱਖ ਸਾਰਿਆਂ ਨੂੰ ਆ, ਜਵਾਨ ਪੁੱਤ ਚਲੇ ਗਿਆ, ਮੈਨੂੰ ਵੀ ਬਹੁਤ ਦੁੱਖ ਆ। ਔਰ ਮੈਂ ਤਾਂ ਉਹ ਬੰਦਾ ਆ, ਸਾਰੀ ਦੁਨੀਆ ਤੋਂ ਉਹਨੂੰ ਉਹਦੇ ਜਾਣ ਤੋਂ ਬਾਅਦ ਚੰਗਾ ਕਹਿਣ ਲੱਗੀ। ਮੈਂ ਉਹ ਬੰਦਾ ਆ ਜਿਹੜਾ ਉਹਦੇ ਜਿਉਂਦੇ ਜੀ ਸੋਲਾਂ ਮਿੰਟ ਲਾਈਵ ਆਇਆ ਸੀਗਾ ਤੇ ਬਹੁਤ ਹੀ ਸੋਹਣੀਆਂ ਗੱਲਾਂ ਕੀਤੀਆਂ ਸੀਗੀਆਂ। ਮੈਂ ਕਿਹਾ ਸੀ, ਬੜਾ ਹੀ ਕੁਛ ਮੈਂ ਕਿਹਾ ਸੀ ਕਿ ਚਲੋ ਅੱਜ ਉਹਦਾ ਟਾਈਮ ਆ, ਚੰਗਾ ਮੰਦਾ ਨਾ ਬੋਲੋ, ਅੱਜ ਉਸ ਬੰਦੇ ਦਾ ਟਾਈਮ ਆ ਤਾਂ ਉਹਨੂੰ ਮਜ਼ਾ ਲੈਣ ਦਿਓ ਯਾਰ। ਟਾਈਮ ਹਰ ਬੰਦੇ ਤੇ ਆਉਂਦਾ ਹੁੰਦਾ, ਇਸ ਵੇਲੇ ਸਿੱਧੂ ਮੂਸੇਵਾਲੇ ਦਾ ਟਾਈਮ ਆ।
ਤੇ ਜਦੋਂ ਉਹਦੇ ਦੋ ਸੌ ਪਚਾਨਵੇਂ ਗੀਤ ਆਇਆ ਸੀਗਾ, ਐਕਚੁਅਲੀ ਮੈਂ ਦੋ ਸੌ ਪਚਾਨਵੇਂ ਗੀਤ ਆਉਣ ਤੋਂ ਬਾਅਦ ਹੀ ਉਸ ਬੰਦੇ ਨੂੰ ਸੁਣਨਾ ਸ਼ੁਰੂ ਕੀਤਾ, ਉਹ ਵੀ ਲਿਮਿਟਿਡ ਜਿਹਾ ਗੀਤ ਜਿਹੜੇ ਜਿਨ੍ਹਾਂ ਵਿੱਚ ਕੁਝ ਚੰਗਾ ਮੈਸੇਜ ਹੋਵੇ ਮੇਰਾ, ਕਿਉਂਕਿ ਟੇਸਟ ਜਿਹੜਾ ਮਿਊਜ਼ਿਕ ਦਾ ਮੇਰਾ ਡਿਫਰੈਂਟ ਹੈ। ਤੇ ਮੈਂ ਉਸ ਗਾਣੇ ਬਾਰੇ ਆਇਆ ਸੀ, ਪਰ ਉਸ ਵੀਡੀਓ ਦੇ ਵਿੱਚ ਵੀ ਲੋਕਾਂ ਨੇ ਬੜੀ ਤਹਿ ਲਾਈ ਸੀ ਉਹਨੂੰ ਗਾਲਾਂ ਦੀ, ਤੇ ਮੈਨੂੰ ਵੀ ਚੰਗਾ ਮੰਦਾ ਕਿ ਭਾਜੀ ਤੁਹਾਡੇ ਤੋਂ ਉਮੀਦ ਨਹੀਂ ਸੀ ਤੁਸੀਂ ਇਹੋ ਜਿਹੇ ਬੰਦੇ ਨੂੰ ਪ੍ਰਮੋਟ ਕਰੋਗੇ, ਬੜਾ ਹੀ ਕੁਛ। ਖੈਰ, ਗੱਲ ਜਿਹੜੀ ਕਰਨੀ ਕਿ ਦੇਖੋ, ਤੁਸੀਂ ਜਿਸ ਪਾਰਟੀ ਨਾਲ ਬਲਕੌਰ ਸਾਹਿਬ ਇਸ ਵੇਲੇ ਜੁੜੇ ਹੋਏ ਨੇ, ਮੈਂ ਇਹ ਵੀ ਗੱਲ ਕਹਿ ਦੇਵਾਂ, ਕੋਈ ਇਹ ਨਾ ਸੋਚੇ ਕਿ ਇਹਦਾ ਭਰਾ ਬੀਜੇਪੀ ਨਾਲ ਹੈ, ਸ਼ਾਇਦ ਬੀਜੇਪੀ ਦੀਆਂ ਵੋਟਾਂ ਬਣਾਉਂਦਾ, ਤੇ ਕਿਸੇ ਦੀਆਂ ਮੈਂ ਵੋਟਾਂ ਬਣਾਉਣ ਲਈ ਨਹੀਂ, ਕਿਸੇ ਦੀਆਂ ਵੋਟਾਂ ਤੋੜਨ ਲਈ ਨਹੀਂ, ਰਾਜਨੀਤੀ ਤੋਂ ਦੂਰ ਹਟ ਕੇ ਮੈਂ ਗੱਲ ਕਰਨ ਲੱਗਾ। ਜਨਰਲੀ ਜੋ ਮੈਨੂੰ ਮਹਿਸੂਸ ਹੁੰਦਾ ਕਿ ਪਾਰਟੀ ਵੀ ਉਸ ਨੂੰ ਪ੍ਰਮੋਟ ਕਰ ਰਹੇ ਨੇ ਜਿਹੜੀ ਪਾਰਟੀ ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਸਕੂਨ ਹੀ ਨਹੀਂ ਮਿਲਣ ਦਿੱਤਾ ਜਿਸ ਪਾਰਟੀ ਨੇ। ਜੋ ਕੁਝ ਉੱਨੀ ਸੌ ਚੁਰਾਸੀ ਵਿੱਚ ਹੋਇਆ ਸੀ ਉਹ ਬਹੁਤਾ ਵੇਰਵੇ ਦੇਣ ਦੀ ਲੋੜ ਨਹੀਂ, ਹਰ ਬੰਦੇ ਨੂੰ ਯਾਦ ਹੋਣਾ ਚਾਹੀਦਾ, ਪਰ ਸਾਡੀ ਯਾਦਦਾਸ਼ਤ ਬਹੁਤ ਕਮਜ਼ੋਰ ਆ। ਮੈਂ ਅੱਗੇ ਵੀ ਵੀਡੀਓ ਵਿੱਚ ਕਿਹਾ ਸੀ ਕਿ ਸਾਡੀ ਯਾਦਦਾਸ਼ਤ ਜੂਨ ਮਹੀਨੇ ਉੱਗੜ ਪੈਂਦੀ ਆ, ਫਿਰ ਇਹ ਸਾਰਾ ਸਾਲ ਸੁੱਤੇ ਰਹਿੰਦੇ ਆ। ਦੇਖੋ, ਸਿੱਧੂ ਮੂਸੇਵਾਲਾ ਸਾਹਿਬ ਆਪਣੇ ਮਾਂ-ਬਾਪ ਦਾ ਇੱਕੋ ਇੱਕ ਪੁੱਤਰ ਸੀਗਾ, ਇਹ ਵੀ ਅਸੀਂ ਜਾਣਦੇ ਹਾਂ। ਪਰ ਬਲਕੌਰ ਸਾਹਿਬ, ਜੇ ਸਰਕਾਰ ਨੇ ਹਜ਼ਾਰਾਂ, ਕਿੰਨੇ ਹਜ਼ਾਰ ਬੱਚੇ ਬੱਚੇ ਨੌਜਵਾਨ, ਬਜ਼ੁਰਗ, ਔਰਤਾਂ, ਜਵਾਨ ਕੁੜੀਆਂ ਦੇ ਕਤਲ ਹੋਏ, ਲੋਕਾਂ ਦੇ ਪੁੱਤਾਂ ਦੇ ਗਲਾਂ ਵਿੱਚ ਸਿਰ ਟਾਇਰ ਪਾ ਪਾ ਕੇ, ਲੋਕਾਂ ਦੇ ਸੁਹਾਗਣਾਂ ਦੇ ਸੁਹਾਗਾਂ ਦੇ ਗਲਾਂ ਵਿੱਚ ਟਾਇਰ ਪਾ ਪਾ ਕੇ ਸ਼ਰੇਆਮ ਸੜਕਾਂ ਤੇ ਅੱਗਾਂ ਲਾ ਦਿੱਤੀਆਂ ਗਈਆਂ, ਪੈਟਰੋਲ ਪਾ ਪਾ ਕੇ ਅੱਗਾਂ ਲਾ ਦਿੱਤੀਆਂ ਗਈਆਂ। ਕੀ ਤੁਸੀਂ ਉਹਨਾਂ ਬਾਰੇ ਥੋੜ੍ਹਾ ਜਿਹਾ ਵੀ ਸੋਚਿਆ ਕਿ ਉਹਨਾਂ ਵਿੱਚੋਂ ਕਿੰਨੇ ਲੋਕੀ ਮਾਂ-ਬਾਪ ਦੀ ਇੱਕੋ ਇੱਕ ਔਲਾਦ ਹੋਣਗੇ? ਜਾਂ ਫਿਰ ਬਹੁਤ ਸਾਰੇ ਸਪੋਰਟਸ ਦੇ ਜਿਹੜੇ ਬੰਦੇ ਨੇ ਚਲੇ ਗਏ ਨੇ ਗੋਲੀਆਂ ਨਾਲ, ਉਸੇ ਤਰ੍ਹਾਂ ਜਿੱਦਾਂ ਤੁਹਾਡੇ ਬੇਟੇ ਨਾਲ ਹੋਇਆ, ਧੁੱਪੇ ਸਿਖਰ ਦੁਪਹਿਰੇ ਗੋਲੀਆਂ ਨਾਲ ਭੁੰਨ ਕੇ ਚਲੇ ਗਏ। ਜੇ ਉਹ ਮਾਂ ਪਿਓ ਦੇ ਇਕਲੌਤੇ ਬੱਚੇ ਨਹੀਂ ਸੀ, ਪਰ ਦੇਖੋ ਕਿੱਡੀਆਂ ਕਿੱਡੀਆਂ ਉਹ ਜਾਨਾਂ ਗਈਆਂ। ਤੁਹਾਡੇ ਨਾਲ ਤਾਂ ਹਮਦਰਦੀ ਬਹੁਤ ਹੋਈ, ਉਹਨਾਂ ਨਾਲ ਤਾਂ ਹੋਈ ਨਹੀਂ ਹਮਦਰਦੀ। ਤੁਸੀਂ ਜਾਂ ਤਾਂ ਫਿਰ ਕਹਿ ਦਿਓ ਕਿ ਸਿਰਫ ਮੇਰਾ ਹੀ ਬੇਟਾ ਸੀਗਾ ਇਸ ਦੁਨੀਆ ਵਿੱਚ ਹੀਰੋ ਜਾਂ ਬਹੁਤ ਇੰਪੋਰਟੈਂਟ, ਬਾਕੀ ਦੁਨੀਆ ਜਿਹੜੇ ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜੇ ਲੋਕੀ ਮਾਰੇ ਗਏ ਨੇ ਉਸ ਕਤਲੇਆਮ ਦੇ ਵਿੱਚ, ਉਹਨਾਂ ਦੀ ਕੋਈ ਬੁੱਕਤ ਨਹੀਂ ਆ, ਉਹ ਕੋਈ ਇਨਸਾਨ ਨਹੀਂ ਸੀ ਜਾਂ ਉਹਨਾਂ ਦੀ ਕੋਈ ਅਹਿਮੀਅਤ ਨਹੀਂ ਸੀ, ਉਹਨਾਂ ਦੀਆਂ ਜਾਨਾਂ ਜਾਨਾਂ ਨਹੀਂ ਸਨ। ਜਾਂ ਤੇ ਅਨਾਉਂਸ ਕਰ ਦਿਓ ਤੇ ਜਾਂ ਫਿਰ ਕਹੋ ਅੱਜ ਹੀ ਕਿ ਇਸ ਅੱਜ ਵੀ ਜੇ ਤੁਸੀਂ ਜਾਗ ਪਵੋ ਕਿ ਇਹ ਉਹ ਸਰਕਾਰ ਆ ਜਿਹਨੇ ਮੇਰੇ ਪੁੱਤ ਵਾਂਗ ਹਜ਼ਾਰਾਂ ਲੋਕਾਂ ਦੀਆਂ ਜਾਨਾਂ ਲਈਆਂ। ਯਾਰ ਕਿੱਦਾਂ ਭੁੱਲਦੇ ਹੋ ਤੁਸੀਂ? ਕਿੰਨੀਆਂ ਸੁਹਾਗਣਾਂ ਦੇ ਸੁਹਾਗ ਉੜ ਗਏ, ਕਿੰਨੀਆਂ ਮਾਵਾਂ ਮਾਂ ਪਿਓ ਦੇ ਪੁੱਤਰ ਚਲੇ ਗਏ, ਕਿੰਨੇ ਪੁੱਤਰਾਂ ਧੀਆਂ ਦੇ ਮਾਂ ਪਿਓ ਉਦੋਂ ਚਲੇ ਗਏ।
ਅੱਜ ਤੱਕ ਕਿਸੇ ਨੇ ਹਿਸਾਬ ਦਿੱਤਾ ਉਹਨਾਂ ਚੀਜ਼ਾਂ ਦਾ? ਤੁਸੀਂ ਕਿਹੜੇ ਜਿਗਰੇ ਨਾਲ ਇਸ ਪਾਸੇ ਤੁਰੇ ਹੋਏ ਹੋ? ਤੁਹਾਡਾ ਪੁੱਤ ਦੇ ਗਾਣੇ ਨਹੀਂ ਤੁਸੀਂ ਸੁਣਦੇ? ਬੀਬੀ ਖਾਲੜਾ ਦੀ ਗੱਲ ਕਰਦਾ ਉਹ, ਤੇ ਤੁਸੀਂ ਉਸ ਪਾਰਟੀ ਨਾਲ ਜੁੜੇ ਹੋਏ ਜਿਹੜੀ ਬੀਬੀ ਖਾਲੜਾ ਦੇ ਜੜੀ ਬੈਠੀ ਹੋਈ ਆ। ਕਮ ਸੇ ਕਮ ਆਪਣੇ ਪੁੱਤਰ ਦੇ ਗਾਣਿਆਂ ਦੀ ਲਾਜ ਰੱਖ ਲੈਂਦੇ। ਕਦੇ ਸੁਣਦੇ ਨਹੀਂ ਗਾਣੇ ਤੁਸੀਂ ਆਪਣੇ ਪੁੱਤਰ ਦੇ? ਕੀ ਤੁਹਾਨੂੰ, ਜੇ ਤੁਸੀਂ ਕਹਿੰਦੇ ਇਸੇ ਹੀ ਪਾਰਟੀ ਨੇ ਨਿਆਂ ਦਿਵਾਉਣਾ, ਇਹ ਭੁੱਲ ਜਾਓ ਤੁਸੀਂ, ਇਹ ਭੁੱਲ ਜਾਓ ਤੁਸੀਂ ਕਿ ਇਸ ਪਾਰਟੀ ਨੇ ਨਿਆਂ ਦਿਵਾਉਣਾ। ਦੂਸਰੀ ਗੱਲ, ਤੁਹਾਡੇ ਪੁੱਤਰ ਦੇ ਕੇਸ ਵਿੱਚ ਤੀਹ ਇਕੱਤੀ ਲੋਕੀ ਅੰਦਰ ਜਮ੍ਹਾਂ ਕੀਤੇ ਹੋਏ ਨੇ ਜੇਲ੍ਹਾਂ ਦੇ ਵਿੱਚ, ਤੀਹ ਇਕੱਤੀ ਲੋਕੀ। ਕੀ ਅੱਜ ਤੱਕ ਕਿਸੇ ਕੇਸ ਦੇ ਵਿੱਚ ਸੁਣਿਆ ਕਿ ਇੰਨੇ ਲੋਕਾਂ ਨੂੰ ਚੱਕ ਕੇ ਜੇਲ੍ਹ ਵਿੱਚ ਸੁੱਟ ਦਿੱਤਾ ਜਾਵੇ? ਔਰ ਜਿਹੜੇ ਬਾਹਰ ਬੈਠੇ ਨੇ ਕਾਤਲ, ਜਿਹਨਾਂ ਨੂੰ ਤੁਸੀਂ ਕਹਿੰਦੇ ਹੋ, ਉਹਨਾਂ ਨੂੰ ਵੀ ਸੱਦਣ ਵਾਸਤੇ ਸਰਕਾਰਾਂ ਲੱਗੀਆਂ ਹੋਈਆਂ ਨੇ। ਤੇ ਕੀ ਨਿਆਂ ਭਾਲਦੇ ਹੋ ਤੁਸੀਂ? ਹੋਰ ਦੱਸੋ। ਤੁਸੀਂ ਅਜੇ ਵੀ ਜੇ ਸੈਟੀਸਫਾਈਡ ਨਹੀਂ ਆ, ਜੇ ਤੁਸੀਂ ਕਹੋ ਫਾਂਸੀ ਰਾਤੋਂ ਰਾਤ ਚਾੜ੍ਹਦੇ, ਇਹ ਕਿਸੇ ਵੀ ਮੁਲਕ ਵਿੱਚ ਨਹੀਂ ਇੱਦਾਂ ਹੁੰਦਾ। ਉਹਦੇ ਵੀ ਕਾਨੂੰਨ ਹੁੰਦੇ ਨੇ, ਉਹਦਾ ਸਿਸਟਮ ਹੁੰਦਾ, ਉਹਦੇ ਪ੍ਰੋਸੀਜਰ ਹੁੰਦੇ ਨੇ, ਫੇਰ ਸਾਰਾ ਕੁਝ ਕੀਤਾ ਜਾਂਦਾ। ਤੇ ਜੇ ਤੁਸੀਂ ਅਜੇ ਵੀ ਸੈਟੀਸਫਾਈਡ ਨਹੀਂ ਆ, ਫਿਰ ਲੱਗਦਾ ਤੁਹਾਨੂੰ ਕੋਈ ਸੈਟੀਸਫਾਈ ਨਹੀਂ ਕਰ ਸਕਦਾ। ਜਾਂ ਫਿਰ ਤੁਸੀਂ ਇਹ ਦੱਸ ਦਿਓ ਵੀ ਜੇ ਉਹਨਾਂ ਤੀਹਾਂ ਇਕੱਤੀਆਂ ਤੋਂ ਇਲਾਵਾ ਜੇ ਤੁਹਾਨੂੰ ਪਤਾ ਆ ਕਿ ਇਹਨਾਂ ਨੇ ਕਤਲ ਕੀਤਾ, ਫਿਰ ਉਹਨਾਂ ਦੇ ਨਾਮ ਲਵੋ ਸ਼ਰੇਆਮ। ਤੁਸੀਂ ਨਾਮ ਵੀ ਨਹੀਂ ਲੈਣੇ ਜਿਨ੍ਹਾਂ ਦੇ ਤੁਸੀਂ ਇੱਕ ਸਟੇਟਮੈਂਟ ਵਿੱਚ ਕਹਿ ਦਿੰਦੇ ਹੋ ਉਹ ਸਿੰਗਰਾਂ ਨੇ ਮਰਵਾਇਆ, ਸਿੰਗਰ ਉਹਦੇ ਤੋਂ ਜਲਦੇ ਸੀਗੇ, ਉਹਦੀ ਉਹਦੀ ਪ੍ਰਸਿੱਧੀ ਤੋਂ ਚੱਲਦੇ ਸੀਗੇ, ਇਹ ਜਲਦੇ ਸੀਗੇ, ਉਹਨਾਂ ਨੂੰ ਵਿਹਲੇ ਕਰਤਾ ਸ਼ੋਆਂ ਤੋਂ, ਸਿੰਗਰਾਂ ਦਾ ਹੱਥ। ਫਿਰ ਦੂਜੀ ਤੁਹਾਡੀ ਸਟੇਟਮੈਂਟ ਹੁੰਦੀ, ਨਹੀਂ ਉਹ ਮੇਰੇ ਪੁੱਤਾਂ ਵਰਗੇ ਨੇ, ਤੁਹਾਡੀਆਂ ਫੋਟੋ ਲੱਗੀਆਂ ਹੁੰਦੀਆਂ ਉਹਨਾਂ ਸਿੰਗਰਾਂ ਦੇ ਨਾਲ ਹੀ। ਇੱਕ ਗੱਲ ਤੇ ਤਾਂ ਤੁਸੀਂ ਰਵੋ ਨਾ। ਜੇ ਪੂਰੀ ਦੁਨੀਆ ਤੁਹਾਡਾ ਸਹਿਯੋਗ ਦੇ ਰਹੀ, ਉਹਦਾ ਮਤਲਬ ਇਹ ਨਹੀਂ ਕਿ ਦੁਨੀਆ ਨੂੰ ਤੁਸੀਂ ਟਿੱਚ ਵੀ ਨਾ ਸਮਝੋ। ਸੀਗਾ ਤੁਹਾਡੀ ਰਿਸਪੈਕਟ ਆ, ਬਹੁਤ ਰਿਸਪੈਕਟ ਆ, ਪਰ ਬੰਦਾ ਥੋੜਾ ਜਿਹਾ ਉਹਨਾਂ ਬਾਰੇ ਵੀ ਸੋਚਿਆ ਕਰੋ ਜਿਹੜੇ ਤੁਹਾਡੇ ਪੁੱਤਰ ਨੂੰ ਪਿਆਰ ਕਰਦੇ ਨੇ। ਤੁਸੀਂ ਉਹਨਾਂ ਬਾਰੇ ਵੀ ਸੋਚਿਆ ਕਰੋ, ਕਿਹੜੀ ਸਰਕਾਰ ਨਾਲ ਤੁਸੀਂ ਜੁੜੇ ਹੋਏ ਹੋ, ਤੁਸੀਂ ਕਿੱਦਾਂ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨਾਲ ਬੈਠੇ ਹੋ, ਕਿੱਥੇ ਤੁਸੀਂ। ਪਹਿਲੀ ਤਾਂ ਗੱਲ ਆ, ਤੁਹਾਨੂੰ ਜਿਹੜਾ ਦੁੱਖ ਹੈ ਮੈਂ ਮੰਨਦਾ ਇਸ ਗੱਲ ਨੂੰ, ਮੈਂ ਸਹਿਮਤ ਹਾਂ ਕਿ ਬਹੁਤ ਵੱਡਾ ਦੁੱਖ ਹੈ, ਪਰ ਇਹ ਵੀ ਸ਼ੁਕਰ ਕਰੋ ਮਾਲਕ ਨੇ ਤੁਹਾਨੂੰ ਸਿੱਧੂ, ਛੋਟੇ ਸਿੱਧੂ ਦੇ ਰੂਪ ਦੇ ਵਿੱਚ ਵਾਪਸ ਦੇ ਦਿੱਤਾ। ਜੇ ਉਦੋਂ ਤੱਕ ਨਹੀਂ ਬੈਠੇ ਸੀਗੇ, ਕਮ ਸੇ ਕਮ ਜਦੋਂ ਤੁਹਾਡਾ ਬੇਟਾ ਤੁਹਾਡੇ ਘਰ ਆ ਗਿਆ ਵਾਪਸ, ਉਦੋਂ ਹੀ ਤੁਸੀਂ ਹੱਥ ਜੋੜਦੇ, ਸਟੇਟਮੈਂਟ ਦਿੰਦੇ ਲੋਕਾਂ ਨੂੰ ਇੱਕ ਵੀਡੀਓ ਬਣਾ ਕੇ ਕਿ ਤੁਹਾਡਾ ਬਹੁਤ ਪਿਆਰ ਸਾਨੂੰ ਮਿਲਿਆ, ਤੁਹਾਡੀਆਂ ਦੁਆਵਾਂ ਨਾਲ ਸਾਡਾ ਸਿੱਧੂ ਵਾਪਸ ਆ ਗਿਆ, ਜੋ ਕੁਝ ਹੋਇਆ ਭੁੱਲ ਤੇ ਨਹੀਂ ਸਕਦੇ, ਪਰ ਅਸੀਂ ਆਪਣੇ ਬੱਚੇ ਨੂੰ ਹੁਣ ਉਹਦੀ ਪਰਵਰਿਸ਼ ਤੇ ਪੂਰਾ ਟਾਈਮ ਲਾਉਣਾ ਆ, ਤੁਸੀਂ ਆਉਂਦੇ ਰਹੇ, ਠੀਕ ਹੈ, ਤੇ ਤੁਸੀਂ ਹੁਣ ਕੋਸ਼ਿਸ਼ ਕਰੋ, ਲੋਕਾਂ ਨੂੰ ਕਹੋ ਕਿ ਕਹਿੰਦੇ ਤੁਸੀਂ ਕਿ ਕੋਸ਼ਿਸ਼ ਕਰੋ ਹੁਣ ਸਾਨੂੰ ਤੰਗ ਨਾ ਕੀਤਾ ਜਾਵੇ, ਸਾਨੂੰ ਆਪਣੇ ਘਰ ਦੇ ਵਿੱਚ ਜਿਉਣ ਦਿਓ, ਸਾਨੂੰ ਆਪਣੇ ਬੱਚੇ ਦੀ ਪਰਵਰਿਸ਼ ਕਰਨ ਦਿਓ ਸੋਹਣੇ ਤਰੀਕੇ ਨਾਲ। ਤੁਹਾਨੂੰ ਇਹ ਗੱਲਾਂ ਕਹਿਣੀਆਂ ਚਾਹੀਦੀਆਂ ਸੀਗੀਆਂ, ਪਰ ਨਹੀਂ, ਤੁਸੀਂ ਤੇ ਫੇਰ ਅਨਾਉਂਸ ਕੀਤਾ ਕਿ ਉਹ ਅਜੇ ਸਿੱਧੂ ਦੀ ਮਾਂ ਥੋੜੀ ਠੀਕ ਨਹੀਂ ਗੀ, ਜਦੋਂ ਠੀਕ ਹੋ ਗਏ ਅਸੀਂ ਹਰ ਐਤਵਾਰ ਪਹਿਲਾਂ ਹੀ ਤਰ੍ਹਾਂ ਫੇਰ ਦਰਬਾਰ ਲੱਗਿਆ ਕਰੇਗਾ। ਕਾਹਦੇ ਦਰਬਾਰ ਲਾਉਂਦੇ ਹੋ ਤੁਸੀਂ?
ਕਿਉਂ ਹਰ ਐਤਵਾਰ ਦਰਬਾਰ ਲਾਉਣੇ? ਕਾਹਦੇ ਦਰਬਾਰ? ਜੇ ਤੁਹਾਨੂੰ ਸੱਚੀ ਮਾੜੀ ਮੋਟੀ ਅਕਲ ਹੋਵੇ, ਤੁਸੀਂ ਕਹੋ ਵੀ ਨਹੀਂ, ਅਸੀਂ ਹਰ ਐਤਵਾਰ ਆਪਣੇ ਦੁੱਖ ਨੂੰ ਕਿਉਂ ਫਰੋਲੀਏ? ਕਿਉਂ ਤੁਸੀਂ ਸੱਦਦੇ ਹੋ ਲੋਕਾਂ ਨੂੰ ਘਰੇ? ਕਿਉਂ ਤੁਸੀਂ ਦਰਬਾਰ ਲਾਉਂਦੇ ਹੋ ਹਰ ਐਤਵਾਰ ਨੂੰ ਘਰ? ਮੈਂ ਮੇਰੀਆਂ ਗੱਲਾਂ ਦਾ ਗੁੱਸਾ ਨਾ ਕਰੇ, ਵੀਡੀਓ ਤੁਹਾਡੇ ਤੱਕ ਵੀ ਪਹੁੰਚਣੀ, ਗੁੱਸਾ ਨਾ ਕਰਿਓ, ਪਰ ਇਹਨਾਂ ਗੱਲਾਂ ਨੂੰ ਸੋਚਿਓ ਜ਼ਰੂਰ, ਕਾਹਦੇ ਦਰਬਾਰ ਲਾਉਣੇ ਨੇ ਤੁਸੀਂ? ਤੁਸੀਂ ਮਾਈਕ ਲਾ ਕੇ ਉੱਥੇ ਸਾਊਂਡ ਸਿਸਟਮ ਲਾ ਕੇ ਤੇ ਤੁਸੀਂ ਹਰ ਐਤਵਾਰ ਬਹਿ ਜਾਂਦੇ ਹੋ, ਕਾਹਦੇ ਵਾਸਤੇ? ਵਜ੍ਹਾ ਉਹਦੀ ਕੀ ਹੈ? ਤੁਸੀਂ ਸ਼ੁਕਰ ਕਰੋ ਉਸ ਸੋਹਣੇ ਮਾਲਕ ਦਾ, ਸੱਚੇ ਪਾਤਸ਼ਾਹ ਨੇ, ਜਿਹਨੂੰ ਤੁਹਾਨੂੰ ਦੁਬਾਰਾ ਸਿੱਧੂ ਮੂਸੇਵਾਲੇ ਦਾ ਪੂਰਾ ਫੁੱਲ ਟਾਈਮ ਹੰਡਰਡ ਪਰਸੈਂਟ ਉਸ ਬੱਚੇ ਦੀ ਪਰਵਰਿਸ਼ ਤੇ ਲਾਓ। ਲੋਕਾਂ ਨੂੰ ਸਗੋਂ ਮਨਾ ਕਰੋ ਘਰ ਆਉਣ ਤੋਂ ਵੀ ਤੁਸੀਂ ਬਹੁਤ ਸਾਥ ਦਿੱਤਾ, ਠੀਕ ਹੈ, ਕਦੇ ਕਬਾਰ ਕਿਸੇ ਨੇ ਮਿਲਣਾ ਜ਼ਰੂਰੀ, ਉਹ ਆ ਜਾਵੇ। ਤੁਸੀਂ ਤਾਂ ਕਹਿੰਦੇ ਹੁਣ ਫੇਰ ਹਰ ਐਤਵਾਰ ਮਹਿਫਲਾਂ ਉਹ ਦਰਬਾਰ ਲੱਗਿਆ ਕਰੇਗਾ, ਸੌਰੀ ਮਹਿਫਲਾਂ ਨਹੀਂ ਮੈਂ ਕਹਿ ਸਕਦਾ, ਦਰਬਾਰ ਲੱਗਿਆ ਕਰੇਗਾ ਤੇ ਲੋਕਾਂ ਦੇ ਤੁਹਾਡੀਆਂ ਗੱਲਾਂ ਕਰਿਆ ਕਰਾਂਗੇ ਮਾਈਕ ਤੇ। ਕਾਹਦੀਆਂ ਗੱਲਾਂ? ਤੁਸੀਂ ਕੀ ਹੋ? ਸਿੱਧੂ ਮੂਸੇਵਾਲਾ ਸਾਹਿਬ ਦੇ ਮਾਤਾ ਪਿਤਾ ਹੋ ਨਾ ਬਸ, ਇਸ ਤੋਂ ਇਲਾਵਾ ਕੀ ਹੈ? ਸੌਰੀ ਮੇਰੇ ਕੌੜੇ ਬੋਲ ਲੱਗਣਗੇ ਤੁਹਾਨੂੰ ਇਹ, ਪਰ ਸੋਚ ਕੇ ਦੇਖਿਓ ਕਿ ਬੰਦਾ ਕਹਿ ਸੱਚ ਰਿਹਾ। ਤੁਸੀਂ ਉਸ ਪਾਰਟੀ ਦੇ ਨਾਲ ਜੁੜ ਗਿਆ, ਮੈਨੂੰ ਬਹੁਤ ਦੁੱਖ ਹੈ ਜੋ ਤੁਸੀਂ ਪਿੰਡ ਪਿੰਡ ਤੁਰੇ ਫਿਰਦੇ ਹੋ। ਤੁਹਾਨੂੰ ਪਹਿਲੀ ਤਾਂ ਗੱਲ ਹੈ ਕਿ ਰਾਜਨੀਤੀ ਵਿੱਚ ਆਉਣਾ ਹੀ ਨਹੀਂ ਚਾਹੀਦਾ। ਤੁਸੀਂ ਹੁਣ ਆਪਣੇ ਸਿੱਧੂ ਦਾ ਇਸਤੇਮਾਲ, ਨਾਮ ਇਸਤੇਮਾਲ ਕਰ ਕਰਕੇ ਤੁਸੀਂ ਕੱਲ੍ਹ ਨੂੰ ਇਲੈਕਸ਼ਨਾਂ ਵੀ ਲੜੋਗੇ, ਚਲੋ ਲੜੋ, ਤਾਂ ਹਰ ਇੱਕ ਬੰਦੇ ਦਾ ਹੱਕ ਆ, ਪਰ ਗੱਲ ਸਿਸਟਮੈਟਿਕਲੀ ਇਹ ਗਲਤ ਆ। ਸਭ ਤੋਂ ਜ਼ਿਆਦਾ ਅਗਰ ਕੋਈ ਇਸਤੇਮਾਲ ਕਰ ਰਿਹਾ ਇਸ ਵੇਲੇ ਸਿੱਧੂ ਮੂਸੇਵਾਲੇ ਦੇ ਨਾਮ ਨੂੰ, ਉਹ ਤੁਸੀਂ ਹੋ, ਉਹਦਾ ਖੁਦ ਆਪਣਾ ਬਾਪ ਕਰ ਰਿਹਾ ਇਸਤੇਮਾਲ। ਇਹ ਮੈਂ ਸ਼ਰੇਆਮ ਕਹੂੰਗਾ। ਮੈਨੂੰ ਅਗੇਨ ਮੈਂ ਕਹਿ ਦੇਵਾਂ ਕਿ ਮੈਨੂੰ ਕਾਂਗਰਸ ਦੀਆਂ ਵੋਟਾਂ ਤੋੜਨ ਲਈ ਨਹੀਂ, ਮੈਂ ਨਹੀਂ ਕਹਿੰਦਾ ਕਿ ਬੀਜੇਪੀ ਨੂੰ ਵੋਟਾਂ ਪਾ ਦਿਓ, ਨਹੀਂ, ਇਹ ਨਾ ਕੋਈ ਸੋਚੇ, ਕਿਉਂਕਿ ਮੇਰਾ ਭਰਾ ਨੁਮਾਇੰਦਾ ਉਸ ਉਸ ਪਾਰਟੀ ਦਾ, ਇਹ ਨਾ ਸੋਚੇ ਕਿ ਉਹਦੀਆਂ ਵੋਟਾਂ ਬਣਾਉਣ ਡਿਆ, ਨਹੀਂ, ਕਸਮ ਲੱਗੇ ਮੈਨੂੰ ਮੇਰੀ ਮਾਂ ਦੀ, ਇਹ ਸੋਚ ਕੇ ਨਹੀਂ ਮੈਂ ਬੈਠਾ। ਪਰ ਇਹ ਗੱਲਾਂ ਤੇ ਗੌਰ ਜ਼ਰੂਰ ਕਰਿਓ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.